ਜਿਵੇਂ ਅਸੀਂ ਜੇ ਬਾਣੀ ਉਚਾਰਨ ਕਰਨ ਲੱਗਿਆ ਅੱਧਕ ਦੀ ਵਰਤੋਂ ਨਹੀਂ ਕਰਾਂਗੇ ਤੇ ਬੇਰਸੀ ਹੋ ਜਾਂਦੀ ਹੈ। ਕਿੰਨੇ ਸ਼ਬਦ ਨੇ ਜੀ? ਜਿਵੇਂ ਮੁਸਲਾ ਸ਼ਬਦ ਆਉਂਦਾ ਬਾਣੀ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ ਹੈ ਅਸਲ ਸ਼ਬਦ ਹੈ ਮੁਸੱਲਾ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਂਦਨਾ ਦਿਲ ਅੰਧਿਆਰੀ ਰਾਤ। ਸਭ ਨੂੰ ਪਤਾ ਹੈ ਸਹੀ ਉਚਾਰਨ ਮੁਸੱਲਾ ਹੀ ਕਰਨਾ ਹੈ ਤੇ ਸਾਰੇ ਅੱਧਕ ਲਾ ਕੇ ਹੀ ਕਰਦੇ ਨੇ, ਹਾਲਾਂਕਿ ਅੱਧਕ ਲੱਗਾ ਨਹੀਂ ਹੋਇਆ। ਦ੍ਰਿੜੰਤਣਹਿ ਰੰਗਣਹਿ, ਹੁਣ ਦ੍ਰਿੜੰਤਣਹਿ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਹੋਈਆਂ ਨੇ। ਸੰਸਕ੍ਰਿਤ ਵਿੱਚ ਅਕਸਰ ਸ਼ਬਦ ਜਿਹੜੇ ਨੇ ਇਸ ਢੰਗ ਦੇ ਨਾਲ ਲਿਖੇ ਜਾਂਦੇ ਨੇ, ਅਗਲੇ ਪਾਸੇ ਦੋ ਬਿੰਦੀਆਂ ਪਾ ਦਿੱਤੀਆਂ ਜਾਂਦੀਆਂ ਨੇ। ਇਹਨਾਂ ਦੋ ਬਿੰਦੀਆਂ ਨੂੰ ਵਿਸਰਗ ਕਿਹਾ ਜਾਂਦਾ ਹੈ ਤੇ ਵਿਸਰਗ ਜਿਹੜੀ ਹੈ ਉਹ ਹਾਹੇ ਦਾ ਕੰਮ ਕਰਦੀ ਹੈ। ਦ੍ਰਿੜੰਤਣ ਦੇ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਨੇ, ਉਚਾਰਨ ਕੀ ਹੋਏਗਾ? ਦ੍ਰਿੜੰਤਣ। ਜੇ ਰੰਗਣ ਦੇ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਨੇ ਤੇ ਉਚਾਰਨ ਹੋਏਗਾ ਰੰਗਣ। ਆਪਾਂ ਸਾਰੇ ਇਸੇ ਤਰ੍ਹਾਂ ਉਚਾਰਨ ਕਰਨੇ ਆ ਕਿਉਂਕਿ ਇਹੀ ਉਚਾਰਨ ਸ਼ੁੱਧ ਹੈ। ਪਰ ਜੇ ਕੋਈ ਬੰਦਾ ਜਿੱਦ ਕਰੇ ਕਿ ਜਿਵੇਂ ਦੇ ਅੱਖਰ ਲਿਖੇ ਨੇ ਮੈਂ ਤਾਂ ਉਵੇਂ ਪੜ੍ਹਨੇ ਨੇ, ਫਿਰ ਪੜ੍ਹਨਾ ਪਏਗਾ ਦ੍ਰਿੜੰਤਣ ਦੋ ਬਿੰਦੀਆਂ, ਰੰਗਣ ਦੋ ਬਿੰਦੀਆਂ, ਕਿਉਂਕਿ ਲਿਖਿਆ ਤੇ ਇਸੇ ਢੰਗ ਦੇ ਨਾਲ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਸਾਈਂ ਸਾਈਂ, ਹਾਲਾਂਕਿ ਬਿੰਦੀ ਲੱਗੀ ਨਹੀਂ ਹੋਈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਸਾਈਂ ਦਾ ਨਾਮ, ਪਰਮਾਤਮਾ ਦਾ ਨਾਮ ਅਨਮੋਲ ਹੈ, ਜਿਹਦੀ ਕੀਮਤ ਕੋਈ ਨਹੀਂ ਜਾਣਦਾ। ਪਰ ਸਾਈ ਵਸਤ ਪ੍ਰਾਪਤ ਹੋਈ ਜਿਸਿਉ ਲਾਇਆ ਹੇਤ, ਉੱਥੇ ਸਾਈ ਪੜ੍ਹਨਾ ਪਏਗਾ ਕਿਉਂਕਿ ਸਾਈ ਦਾ ਅਰਥ ਬਣਦਾ ਉਹ। ਰਾਗ ਬਸੰਤ ਵਿੱਚ ਪਹਿਲੇ ਪਾਤਸ਼ਾਹ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇੱਕ ਬਚਨ ਹੈ ਜਿਸ ਦੀ ਕਿ ਅਕਸਰ ਹੀ ਦੁਰਵਰਤੋਂ ਕੀਤੀ ਜਾਂਦੀ ਹੈ। ਗੁਰੂ ਪਾਤਸ਼ਾਹ ਜੀ ਆਪਣੀ ਪਾਵਨ ਬਾਣੀ ਦੇ ਉਹਨਾਂ ਬਚਨਾਂ ਦੇ ਰਾਹੀਂ ਗੱਲ ਕੋਈ ਹੋਰ ਸਮਝਾ ਰਹੇ ਹੁੰਦੇ ਨੇ, ਪਰ ਸਤਿਗੁਰੂ ਜੀ ਦੇ ਉਹਨਾਂ ਬਚਨਾਂ ਨੂੰ ਲੋਕ ਕਈ ਆਪਣੇ ਢੰਗ ਦੇ ਨਾਲ ਵਰਤ ਲੈਂਦੇ ਨੇ। ਬਾਣੀ ਦੀ ਉਹ ਤੁਕ ਹੈ, ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ, ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ। ਕੁਝ ਦਿਹਾੜੇ ਪਹਿਲਾਂ ਦਾਸ ਦੀ ਇੱਕ ਵੀਡੀਓ ਦੇ ਥੱਲੇ ਵੀ ਕਿਸੇ ਵੀਰ ਜਾਂ ਭੈਣ ਨੇ ਇਸ ਤੁਕ ਨੂੰ ਲਿਖ ਕੇ ਨਾਲ ਕਮੈਂਟ ਕੀਤਾ ਸੀ ਕਿ ਵੀਰ ਜੀ ਤੁਸੀਂ ਕਈ ਸ਼ਬਦਾਂ ਦਾ ਉਚਾਰਨ ਕਰਨ ਲੱਗਿਆਂ ਆਪਣੇ ਕੋਲੋਂ ਬਿੰਦੀ ਦਾ ਉਚਾਰਨ ਕਰਦੇ ਹੋ ਤੇ ਤੁਸੀਂ ਗਲਤ ਕਰ ਰਹੇ ਹੋ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ।
ਉਸ ਕਮੈਂਟ ਦਾ ਜਵਾਬ ਦਿੰਦਿਆਂ ਹੋਇਆਂ ਦਾਸ ਨੇ ਨਾਲ ਇਹ ਲਿਖਿਆ ਸੀ ਕਿ ਇਸ ਤੁਕ ਦਾ ਉਹ ਅਰਥ ਨਹੀਂ ਬਣਦਾ ਜੋ ਆਪ ਜੀ ਕਰ ਰਹੇ ਹੋ। ਅਸਲ ਵਿੱਚ ਸਾਧ ਸੰਗਤ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾਤਾ ਜੀ ਇੱਥੇ ਮਨੁੱਖ ਦੇ ਬਣੇ ਹੋਏ ਸੰਸਕਾਰਾਂ ਦੀ ਗੱਲ ਕਰ ਰਹੇ ਨੇ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕਿੰਨੇ ਪਿਆਰੇ ਢੰਗ ਦੇ ਨਾਲ ਇਸ ਤੁਕ ਦੇ ਅਰਥ ਕੀਤੇ ਨੇ। ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ, ਮੇਰੇ ਮਾਲਕਾ ਮੈਂ ਆਪਣੇ ਹੀ ਭਰਮਾਂ ਦੇ ਵਿੱਚ ਪੈ ਕੇ ਭੁੱਲ ਗਈ ਹਾਂ। ਅੱਖਰ ਲਿਖੇ ਸੇਈ ਗਾਵਾਂ, ਮੈਂ ਭਰਮਾਂ ਦੇ ਵਿੱਚ ਪੈ ਕਰਕੇ ਆਪਣੇ ਮਨ ਦੇ ਉੱਪਰ ਮਾੜੇ ਸੰਸਕਾਰਾਂ ਦੇ ਜਿਹੜੇ ਲੇਖ ਲਿਖ ਲਏ ਨੇ, ਮੈਂ ਉਹਨਾਂ ਨੂੰ ਹੀ ਵਾਰ-ਵਾਰ ਦੁਹਰਾਈ ਜਾ ਰਹੀ ਹਾਂ। ਅੱਖਰ ਲਿਖੇ ਸੇਈ ਗਾਵਾਂ, ਜਿਹੜੇ ਅੱਖਰ ਮੈਂ ਆਪਣੇ ਮਨ ਤੇ ਲਿਖ ਲਏ ਨੇ, ਮਾੜੇ ਕਰਮ ਕਰ ਕਰਕੇ ਜਿਹੜਾ ਮੈਂ ਆਪਣਾ ਸੁਭਾਅ ਬਣਾ ਲਿਆ ਹੈ, ਮੈਂ ਉਹਦੇ ਮੁਤਾਬਕ ਹੀ ਚੱਲੀ ਜਾ ਰਹੀ ਹਾਂ ਤੇ ਉਸ ਮਾੜੇ ਰਸਤੇ ਦੇ ਉੱਪਰ ਮੈਂ ਲਗਾਤਾਰ ਤੁਰ ਰਹੀ ਹਾਂ। ਅੱਖਰ ਲਿਖੇ ਸੇਈ ਗਾਵਾਂ, ਅਵਰ ਨਾ ਜਾਣਾ ਬਾਣੀ, ਮੈਨੂੰ ਹੋਰ ਕੋਈ ਬਣਤਰ ਬਣਾਉਣੀ ਨਹੀਂ ਆ ਰਹੀ। ਇੱਥੇ ਬਾਣੀ ਸ਼ਬਦ ਦਾ ਅਰਥ ਹੈ ਬਣਤਰ, ਜ਼ਿੰਦਗੀ ਦੀ ਬਣਾਵਟ। ਮੈਂ ਆਪਣੇ ਜੀਵਨ ਦੀ ਕੋਈ ਸੁਚੱਜੀ ਬਣਾਵਟ ਨਹੀਂ ਬਣਾ ਸਕੀ, ਜਿਸ ਕਾਰਨ ਕਰਕੇ ਜੋ ਮਾੜੇ ਕਰਮ ਕੀਤੇ ਨੇ ਉਹ ਮੇਰੇ ਸੰਸਕਾਰ ਬਣ ਗਏ ਨੇ। ਹੁਣ ਸਾਧ ਸੰਗਤ, ਤੁਕ ਦੇ ਅਰਥ ਤਾਂ ਇਹ ਬਣਦੇ ਨੇ, ਪਰ ਲੋਕਾਂ ਨੇ ਇਸ ਤੁਕ ਦਾ ਅਰਥ ਇਉਂ ਕਰਨਾ ਸ਼ੁਰੂ ਕਰ ਦਿੱਤਾ ਕਿ ਗੁਰਬਾਣੀ ਦਾ ਜਦੋਂ ਉਚਾਰਨ ਕਰਨਾ ਹੈ, ਉਹਦੇ ਵਿੱਚ ਅਸੀਂ ਕਿਸੇ ਜਗ੍ਹਾ ਤੇ ਬਿੰਦੀ ਨਹੀਂ ਲਗਾ ਸਕਦੇ, ਕਿਸੇ ਜਗ੍ਹਾ ਤੇ ਅੱਧਕ ਨਹੀਂ ਲਗਾ ਸਕਦੇ। ਪਰ ਸੱਚ ਇਹ ਹੈ, ਜਿੰਨੀ ਦੇਰ ਤੱਕ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਸਹੀ ਢੰਗ ਦੇ ਨਾਲ ਨਹੀਂ ਪੜਾਂਗੇ, ਉਨੀ ਦੇਰ ਤੱਕ ਸਾਧ ਸੰਗਤ ਉਚਾਰਨ ਅਸ਼ੁੱਧ ਹੀ ਰਹੇਗਾ। ਔਰ ਸੱਚ ਹੀ ਹੈ, ਜੇ ਅਸੀਂ ਇਸ ਗੱਲ ਤੇ ਜ਼ੋਰ ਦਵਾਂਗੇ ਕਿ ਜਿਸ ਢੰਗ ਦੇ ਨਾਲ ਕਿਸੇ ਸ਼ਬਦ ਨੂੰ ਲਿਖਿਆ ਗਿਆ ਹੈ, ਉਹਨੂੰ ਸੇਮ ਉਸੇ ਢੰਗ ਦੇ ਨਾਲ ਹੀ ਉਚਾਰਨਾ ਹੈ ਤੇ ਉਹਨੂੰ ਆਪਣੇ ਢੰਗ ਦੇ ਨਾਲ ਸੋਚ ਵਿਚਾਰ ਕਰਕੇ ਉਚਾਰਨ ਨਹੀਂ ਕਰਨਾ, ਤੇ ਆਪਣੇ ਹੀ ਬਣਾਏ ਹੋਏ ਇਸ ਅਸੂਲ ਦੇ ਵਿੱਚ, ਇਸ ਸਿਧਾਂਤ ਵਿੱਚ ਅਸੀਂ ਫਸ ਕੇ ਰਹਿ ਜਾਵਾਂਗੇ। ਉਹ ਕਿਵੇਂ? ਕੁਛ ਇੱਕ ਉਦਾਹਰਨਾਂ ਦਾਸ ਆਪ ਜੀ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰੇਗਾ। ਸਭ ਤੋਂ ਪਹਿਲੀ ਉਦਾਹਰਨ, ਸਾਧ ਸੰਗਤ, ਜਦੋਂ ਅਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਹਾਂ ਤੇ ਅਸੀਂ ਉਚਾਰਨ ਕੀ ਕਰਦੇ ਹਾਂ? ਇੱਕ ਓੰਕਾਰ। ਆਪਾਂ ਕੀ ਉਚਾਰਨ ਕਰਦੇ ਹਾਂ? ਇੱਕ ਓੰਕਾਰ। ਔਰ ਉੱਥੇ ਲਿਖਿਆ ਕੀ ਹੋਇਆ ਹੈ? ਉੱਥੇ ਕਾਊਂਟਿੰਗ ਵਾਲਾ, ਗਿਣਤੀ ਵਾਲਾ ਏਕਾ ਪਾ ਕੇ ਗੁਰੂ ਸਾਹਿਬ ਨੇ ਲਿਖਿਆ ਹੋਇਆ ਹੈ। ਸਾਨੂੰ ਕਿਵੇਂ ਪਤਾ ਲੱਗਾ ਇਹਨੂੰ ਇੱਕ ਪੜ੍ਹਨਾ, ਇਹਨੂੰ ਪਹਿਲਾ ਨਹੀਂ ਪੜ੍ਹਨਾ? ਜਦ ਕਿ ਜਿਸ ਵਕਤ ਅਸੀਂ ਮਹਿਲਾ ਦਾ ਉਚਾਰਨ ਕਰਦੇ ਹਾਂ, ਉੱਥੇ ਮਹਿਲਾ ਦੇ ਨਾਲ ਅਸੀਂ ਉਚਾਰਨ ਜਦੋਂ ਏਕਾ ਲੱਗਾ ਹੁੰਦਾ, ਉਹਦਾ ਉਚਾਰਨ ਅਸੀਂ ਪਹਿਲਾ ਕਰਦੇ ਹਾਂ। ਇਹਦਾ ਮਤਲਬ ਆਪਾਂ ਵਿਚਾਰ ਕੇ ਪੜ੍ਹਿਆ ਨਾ ਕਿ ਜਦੋਂ ਮਹਲਾ ਦੇ ਨਾਲ ਏਕਾ ਲੱਗਾ ਹੋਏਗਾ, ਉਹਨੂੰ ਇੱਕ ਨਹੀਂ ਪੜ੍ਹਨਾ, ਉਹਨੂੰ ਪਹਿਲਾ ਪੜ੍ਹਨਾ ਹੈ।
ਤੇ ਜਿਸ ਵਕਤ ਅਸੀਂ ਇੱਕ ਓੰਕਾਰ ਦਾ ਉਚਾਰਨ ਕਰਨਾ, ਉਸ ਏਕੇ ਨੂੰ ਪਹਿਲਾਂ ਨਹੀਂ ਪੜ੍ਹਨਾ, ਉਹਨੂੰ ਇੱਕ ਪੜ੍ਹਨਾ ਹੈ। ਦੂਸਰੀ ਗੱਲ, ਇਸ ਇੱਕ ਦੇ ਨਾਲ ਜਦੋਂ ਸੱਚੇ ਪਾਤਸ਼ਾਹ ਜੀ ਨੇ ਊੜਾ ਲਾ ਕੇ ਉੱਪਰਲੇ ਪਾਸੇ ਹੋੜਾ ਖੁੱਲਾ ਛੱਡ ਕੇ ਤੇ ਕਾਰ ਬਣਾਈ ਹੈ, ਅਸੀਂ ਸਾਰੇ ਹੀ ਇਹਦਾ ਉਚਾਰਨ ਕਰਦੇ ਹਾਂ ਓੰਕਾਰ, ਜਦ ਕਿ ਲਿਖਿਆ ਹੋਇਆ ਹੈ ਊੜੇ ਨੂੰ ਹੋੜਾ। ਤੇ ਜੇ ਇਹ ਸਿਧਾਂਤ ਆਪਾਂ ਬਣਾ ਲਿਆ ਕਿ ਜਿਵੇਂ ਦਾ ਲਿਖਿਆ ਹੈ ਉਸੇ ਢੰਗ ਦੇ ਨਾਲ ਹੀ ਪੜ੍ਹਨਾ ਹੈ, ਤੇ ਉਹਨੂੰ ਵਿਚਾਰਨਾ ਕੋਈ ਨਹੀਂ, ਬਸ ਜਿਵੇਂ ਲਿਖਿਆ ਤਿਵੇਂ ਪੜ੍ਹ ਦੋ, ਤੇ ਫਿਰ ਇੱਕ ਓੰਕਾਰ ਨੂੰ ਇੱਕ ਓ ਪੜ੍ਹਨਾ ਪਏਗਾ। ਇੱਕ ਓੰਕਾਰ ਆਪਾਂ ਕਿਵੇਂ ਪੜਾਂਗੇ? ਇਹ ਤੋਂ ਬਾਅਦ ਅਗਲੀ ਵਿਚਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚੋਂ ਜਿਨ੍ਹਾਂ ਸੰਗਤਾਂ ਨੇ ਆਪ ਗੁਰਬਾਣੀ ਦੇ ਕਦੇ ਦਰਸ਼ਨ ਕੀਤੇ ਨੇ, ਜਿਨ੍ਹਾਂ ਨੇ ਆਪ ਕਦੇ ਗੁਰਬਾਣੀ ਦਾ ਸਹਿਜ ਪਾਠ ਕੀਤਾ, ਜਾਂ ਜਿਹੜੇ ਵੀਰ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਲਾਉਂਦੇ ਨੇ, ਉਹਨਾਂ ਨੂੰ ਤਾਂ ਜ਼ਰੂਰ ਇਸ ਗੱਲ ਦਾ ਪਤਾ ਹੈ ਕਿ ਜਦੋਂ ਸਤਿਗੁਰੂ ਜੀ ਮਹੱਲਾ ਸ਼ਬਦ ਲਿਖਦੇ ਨੇ ਨਾ, ਬਹੁਤ ਸਾਰੇ ਥਾਵਾਂ ਤੇ ਗੁਰੂ ਸਾਹਿਬ ਮੰਮਾ ਸ਼ਬਦ ਪਾ ਕੇ ਉਹਦੇ ਅਗਲੇ ਪਾਸੇ ਦੋ ਬਿੰਦੀਆਂ ਪਾ ਦਿੰਦੇ ਨੇ। ਉੱਪਰਲੇ ਪਾਸੇ ਦਾਸ ਕੁਛ ਇੱਕ ਪ੍ਰਮਾਣ ਵੀ ਤੁਹਾਡੇ ਸਾਹਮਣੇ ਰੱਖ ਦਿੰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਏ ਹੋਏ ਬਚਨ ਨੇ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਕਈਆਂ ਥਾਵਾਂ ਤੇ ਮਹੱਲਾ ਸ਼ਬਦ ਨੂੰ ਸ਼ਾਰਟ ਕਰਕੇ, ਛੋਟਾ ਕਰਕੇ ਲਿਖ ਦਿੱਤਾ ਹੈ। ਮੰਮਾ ਪਾ ਦਿੱਤਾ, ਅਗਲੇ ਪਾਸੇ ਦੋ ਬਿੰਦੀਆਂ ਪਾ ਦਿੱਤੀਆਂ। ਹੁਣ ਜੇ ਆਪਾਂ ਜਿੱਦ ਕਰਾਂਗੇ ਵੀ ਜਿਵੇਂ ਦਾ ਲਿਖਿਆ ਹੈ ਉਸੇ ਢੰਗ ਦੇ ਨਾਲ ਹੀ ਪੜ੍ਹਨਾ ਹੈ, ਤੇ ਫਿਰ ਇਹਨੂੰ ਪੜ੍ਹਨਾ ਪਏਗਾ ਮੰਮਾ ਤੇ ਦੋ ਬਿੰਦੀਆਂ, ਕਿਉਂਕਿ ਮੰਮੇ ਦੇ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਨੇ, ਫਿਰ ਉਚਾਰਨ ਕਰਾਂਗੇ ਮੰਮਾ ਤੇ ਦੋ ਬਿੰਦੀਆਂ। ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ, ਇੰਨੀ ਕੁ ਸੋਝੀ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੋਈ ਹੈ ਕਿ ਇਹਨੂੰ ਮੰਮਾ ਦੋ ਬਿੰਦੀਆਂ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਹੈ ਮਹੱਲਾ। ਇਹਦਾ ਸਹੀ ਉਚਾਰਨ ਹੋਏਗਾ ਮਹੱਲਾ। ਇਸੇ ਤਰੀਕੇ ਦੇ ਨਾਲ ਤੁਸੀਂ ਅੱਗੇ ਜਾ ਕੇ ਸਤਿਗੁਰੂ ਦੀ ਬਾਣੀ ਪੜ੍ਹੋ, ਗੁਰਬਾਣੀ ਵਿੱਚ ਇਹ ਬਚਨ ਆਉਂਦੇ ਨੇ, ਉੱਪਰਲੇ ਪਾਸੇ ਦਾਸ ਫਿਰ ਤੁਹਾਡੀ ਜਾਣਕਾਰੀ ਵਾਸਤੇ ਲਿਖ ਦਿੰਦਾ ਹੈ, ਦ੍ਰਿੜੰਤਣੈ ਰੰਗਣੈ। ਹੁਣ ਦ੍ਰਿੜੰਤਣੈ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਹੋਈਆਂ ਨੇ। ਸੰਸਕ੍ਰਿਤ ਵਿੱਚ ਅਕਸਰ ਸ਼ਬਦ ਜਿਹੜੇ ਨੇ ਇਸ ਢੰਗ ਦੇ ਨਾਲ ਲਿਖੇ ਜਾਂਦੇ ਨੇ, ਅਗਲੇ ਪਾਸੇ ਦੋ ਬਿੰਦੀਆਂ ਪਾ ਦਿੱਤੀਆਂ ਜਾਂਦੀਆਂ ਨੇ। ਇਹਨਾਂ ਦੋ ਬਿੰਦੀਆਂ ਨੂੰ ਵਿਸਰਗ ਕਿਹਾ ਜਾਂਦਾ ਹੈ, ਤੇ ਵਿਸਰਗ ਜਿਹੜੀ ਹੈ ਉਹ ਹਾਹੇ ਦਾ ਕੰਮ ਕਰਦੀ ਹੈ। ਦ੍ਰਿੜੰਤਣ ਦੇ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਨੇ, ਉਚਾਰਨ ਕੀ ਹੋਏਗਾ? ਦ੍ਰਿੜੰਤਣ। ਜੇ ਰੰਗਣ ਦੇ ਅਗਲੇ ਪਾਸੇ ਦੋ ਬਿੰਦੀਆਂ ਲੱਗੀਆਂ ਨੇ ਤੇ ਉਚਾਰਨ ਹੋਏਗਾ ਰੰਗਣ। ਆਪਾਂ ਸਾਰੇ ਇਸੇ ਤਰ੍ਹਾਂ ਉਚਾਰਨ ਕਰਨੇ ਆ ਕਿਉਂਕਿ ਇਹੀ ਉਚਾਰਨ ਸ਼ੁੱਧ ਹੈ। ਪਰ ਜੇ ਕੋਈ ਬੰਦਾ ਜਿੱਦ ਕਰੇ ਕਿ ਜਿਵੇਂ ਦੇ ਅੱਖਰ ਲਿਖੇ ਨੇ ਮੈਂ ਤਾਂ ਉਵੇਂ ਪੜ੍ਹਨੇ ਨੇ, ਫਿਰ ਪੜ੍ਹਨਾ ਪਏਗਾ ਦ੍ਰਿੜੰਤਣ ਦੋ ਬਿੰਦੀਆਂ, ਰੰਗਣ ਦੋ ਬਿੰਦੀਆਂ, ਕਿਉਂਕਿ ਲਿਖਿਆ ਤੇ ਇਸੇ ਢੰਗ ਦੇ ਨਾਲ ਹੈ। ਪਰ ਜਦੋਂ ਵਿਚਾਰ ਕੇ ਪੜਾਂਗੇ ਤੇ ਗੱਲ ਆਪਣੇ ਆਪ ਸਮਝ ਆ ਜਾਏਗੀ ਕਿ ਇੱਥੇ ਦੋ ਬਿੰਦੀਆਂ ਨਹੀਂ ਉਚਾਰਨ ਕਰਨਾ, ਦ੍ਰਿੜੰਤਣ ਹੈ, ਰੰਗਣ ਹੈ, ਇਹਦਾ ਉਚਾਰਨ ਆਪਾਂ ਇਸ ਢੰਗ ਦੇ ਨਾਲ ਕਰਾਂਗੇ। ਇਸੇ ਤਰੀਕੇ ਦੇ ਨਾਲ ਸਾਧ ਸੰਗਤ ਗੁਰਬਾਣੀ ਦੇ ਵਿੱਚ ਦੋ ਮਾਤਰੇ ਸ਼ਬਦ ਆਉਂਦੇ ਨੇ।
ਇੱਕ ਸ਼ਬਦ ਹੋਏਗਾ, ਉਹਨੂੰ ਦੋ ਦੋ ਮਾਤਰਾਵਾਂ ਲੱਗੀਆਂ ਹੋਣਗੀਆਂ। ਜਿਵੇਂ ਗੁਰਬਾਣੀ ਦੇ ਵਿੱਚ ਤੁਕ ਆਉਂਦੀ ਹੈ, ਇਹ ਮਨੋ ਮੂਰਖ ਲੋਭੀਆ ਲੋਭੇ ਲੱਗਾ ਲੁਭਾਨ। ਉੱਪਰਲੇ ਪਾਸੇ ਤੁਸੀਂ ਦਰਸ਼ਨ ਵੀ ਕਰ ਸਕਦੇ ਹੋ। ਇਹ ਮਨੋ ਮੂਰਖ ਲੋਭੀਆ ਲੋਭੇ ਲੱਗਾ ਲੁਭਾਨ, ਇਹਦਾ ਅਰਥ ਬਣਦਾ ਹੈ, ਹੇ ਮੇਰੇ ਮੂਰਖ ਤੇ ਲੋਭੀ ਮਨਾ, ਤੂੰ ਲੋਭ ਦੇ ਵਿੱਚ ਹੀ ਗਰਕ ਹੋਇਆ ਪਿਆ। ਹੁਣ ਲੁਭਾਨ ਸ਼ਬਦ ਵਾਲੇ ਪਾਸੇ ਨਿਗਾਹ ਮਾਰੋ, ਲੱਲੇ ਸ਼ਬਦ ਨੂੰ ਦੋ ਮਾਤਰਾਵਾਂ ਲੱਗੀਆਂ ਹੋਈਆਂ ਨੇ, ਉਹਦੇ ਥੱਲੇ ਔਂਕੜ ਵੀ ਲੱਗੀ ਹੋਈ ਹੈ ਤੇ ਉੱਪਰਲੇ ਪਾਸੇ ਹੋੜਾ ਵੀ ਲੱਗਾ ਹੋਇਆ ਹੈ। ਹੁਣ ਇਹਦਾ ਉਚਾਰਨ ਆਪਾਂ ਕਿਸ ਢੰਗ ਦੇ ਨਾਲ ਕਰਾਂਗੇ? ਜਦੋਂ ਆਪਾਂ ਇਸ ਗੱਲ ਤੇ ਜਿੱਦ ਫੜ ਲਈ ਵੀ ਜਿਵੇਂ ਲਿਖਿਆ ਉਹਨੂੰ ਉਸ ਢੰਗ ਦੇ ਨਾਲ ਪੜ੍ਹਨਾ, ਉਹਦੇ ਵਿੱਚ ਕੋਈ ਆਪਾਂ ਵਿਚਾਰ ਨਹੀਂ ਕਰਨੀ। ਦੋ ਮਾਤਰਾਵਾਂ ਇਕੱਠੀਆਂ ਨਹੀਂ ਉਚਾਰੀਆਂ ਜਾ ਸਕਦੀਆਂ ਸਾਧ ਸੰਗਤ, ਜਾਂ ਤਾਂ ਸਾਨੂੰ ਔਂਕੜ ਉਚਾਰਨੀ ਪਏਗੀ ਤੇ ਜਾਂ ਸਾਨੂੰ ਹੋੜਾ ਉਚਾਰਨਾ ਪਏਗਾ, ਵਿਚਲਾ ਮੇਲ ਨਹੀਂ ਅਸੀਂ ਕਰ ਸਕਦੇ। ਇੱਕ ਪਾਸਾ ਕਰਨਾ ਹੋਏਗਾ, ਜਾਂ ਤਾਂ ਲੋਭ ਪੜਾਂਗੇ ਲੋਭਾਨ, ਜਾਂ ਔਂਕੜ ਨਾਲ ਪੜਾਂਗੇ ਲੁਭਾਨ। ਇਸੇ ਤਰ੍ਹਾਂ ਦੇ ਗੁਰਬਾਣੀ ਵਿੱਚ ਤੁਹਾਨੂੰ ਕਈ ਸ਼ਬਦ ਮਿਲਣ। ਗੋਬਿੰਦ ਸ਼ਬਦ ਕਈਆਂ ਥਾਵਾਂ ਤੇ ਗੱਗੇ ਨੂੰ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗੀ। ਗੋਪਾਲ ਸ਼ਬਦ ਨੂੰ ਕਈਆਂ ਥਾਵਾਂ ਤੇ ਗੱਗੇ ਨੂੰ ਹੋੜਾ ਵੀ ਲੱਗਾ ਤੇ ਔਂਕੜ ਵੀ ਲੱਗੀ। ਸੋਹਲਾ ਸਾਹਿਬ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਅਨ ਦਿਨੋਂ ਮੋਹੇ ਆਹੀ ਪਿਆਸਾ। ਅਨ ਦਿਨੋਂ ਨੰਨੇ ਨੂੰ ਹੋੜਾ ਵੀ ਲੱਗਾ, ਥੱਲੇ ਔਂਕੜ ਵੀ ਲੱਗੀ ਹੈ, ਪਰ ਆਪਾਂ ਅਨ ਦਿਨ ਨਹੀਂ ਪੜ੍ਹਦੇ, ਸਾਰੇ ਅਨ ਦਿਨੋਂ ਪੜ੍ਹਦੇ ਹਾਂ। ਕਿਉਂ ਪੜ੍ਹਦੇ ਹਾਂ? ਕਿਉਂਕਿ ਇੱਥੇ ਵੀ ਇੱਕ ਅਸੂਲ ਕੰਮ ਕਰਦਾ ਹੈ। ਸੱਚੇ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਲਿਖਣ ਲੱਗਿਆਂ ਕੁਝ ਅਸੂਲ ਬਣਾਏ ਨੇ, ਕੁਝ ਵਿਆਕਰਨਿਕ ਨਿਯਮ ਜਿਹੜੇ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਆਪ ਤਿਆਰ ਕੀਤੇ ਨੇ। ਉਹਨਾਂ ਦੇ ਵਿੱਚ ਹੀ ਇਹ ਦੋ ਮਾਤਰੇ ਸ਼ਬਦ ਵੀ ਆ ਜਾਂਦੇ। ਸੱਚੇ ਪਾਤਸ਼ਾਹ ਜੀ ਕਈਆਂ ਥਾਵਾਂ ਤੇ ਲਘੂ ਮਾਤਰਾ ਨੂੰ ਦੀਰਘ ਮਾਤਰਾ ਕਰਦੇ ਨੇ ਤੇ ਕਈਆਂ ਥਾਵਾਂ ਤੇ ਦੀਰਘ ਮਾਤਰਾ ਨੂੰ ਲਘੂ ਮਾਤਰਾ ਕਰ ਦਿੰਦੇ ਨੇ। ਲਘੂ ਮਾਤਰਾ ਮਤਲਬ ਛੋਟੀ ਮਾਤਰਾ, ਦੀਰਘ ਦਾ ਅਰਥ ਹੋ ਗਿਆ ਵੱਡੀ ਮਾਤਰਾ। ਛੋਟੀ ਮਾਤਰਾ ਨੂੰ ਵੱਡੀ ਕਰਨਾ, ਵੱਡੀ ਨੂੰ ਛੋਟੀ ਕਰਨਾ, ਇਹ ਕਾਵਿ ਦੇ ਵਿੱਚ ਹਮੇਸ਼ਾ ਐਸਾ ਹੁੰਦਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਵੀ ਧੁਰ ਕੀ ਬਾਣੀ ਦੇ ਵਿੱਚ ਇਹ ਨਿਯਮ ਵਰਤਿਆ ਹੋਇਆ। ਹੁਣ ਦੇਖੋ, ਜਿਵੇਂ ਸਹੀ ਸ਼ਬਦ ਹੈ ਲੋਭ, ਸਹੀ ਸ਼ਬਦ ਕੀ ਹੈ? ਲੋਭ, ਜਿਹਦਾ ਅਰਥ ਬਣਦਾ ਲਾਲਚ। ਪਰ ਇੱਥੇ ਸੱਚੇ ਪਾਤਸ਼ਾਹ ਜੀ ਨੇ ਹੋੜੇ ਦੀ ਮਾਤਰਾ ਨੂੰ ਔਂਕੜ ਵਿੱਚ ਕਨਵਰਟ ਕੀਤਾ ਹੈ, ਭਾਵ ਕਿ ਦੀਰਘ ਮਾਤਰਾ ਨੂੰ ਲਘੂ ਮਾਤਰਾ ਕਰ ਦਿੱਤਾ ਹੈ। ਹੋੜੇ ਦੇ ਥਾਂ ਤੇ ਔਂਕੜ ਦੀ ਵਰਤੋਂ ਹੋਏਗੀ ਲੁਭਾਨ, ਇਸੇ ਕਰਕੇ ਆਪਾਂ ਉਚਾਰਨ ਕਰਾਂਗੇ ਲੁਭਾਨ। ਪਰ ਨਾਲ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਵੀ ਦੱਸਣਾ ਚਾਹੁੰਦੇ ਨੇ ਕਿ ਸਹੀ ਸ਼ਬਦ ਲੋਭ ਹੀ ਹੈ। ਸਹੀ ਸ਼ਬਦ ਕਿਹੜਾ ਹੈ? ਲੋਭ, ਪਰ ਉਚਾਰਨ ਹੋਏਗਾ ਲੁਭਾਨ। ਉਚਾਰਨ ਉਸ ਮਾਤਰਾ ਦਾ ਕਰਨਾ ਹੈ ਜਿਹੜੀ ਮਾਤਰਾ ਬਦਲਵੀਂ ਲਿਖੀ ਗਈ ਹੈ। ਜਿਵੇਂ ਸਹੀ ਸ਼ਬਦ ਹੈ ਅਣਦਿਨ, ਜਿਹੜਾ ਆਪਾਂ ਸੋਹਲਾ ਸਾਹਿਬ ਦੀ ਬਾਣੀ ਵਿੱਚ ਰੋਜ਼ ਪੜ੍ਹਦੇ ਹਾਂ, ਅਣਦਿਨੋਂ ਮੋਹਿ ਆਹੀ ਪਿਆਸਾ।
ਉਹਦੇ ਵਿੱਚ ਸਹੀ ਸ਼ਬਦ ਹੈ ਅਣਦਿਨ, ਨੰਨੇ ਥੱਲੇ ਔਂਕੜ ਲੱਗਣ ਦੇ ਲੱਗਣ ਦੇ ਨਾਲ ਸ਼ਬਦ ਬਣਦਾ ਅਣਦਿਨ। ਪਰ ਇੱਥੇ ਸਤਿਗੁਰੂ ਨੇ ਲਘੂ ਮਾਤਰਾ ਨੂੰ ਦੀਰਘ ਮਾਤਰਾ ਵਿੱਚ ਬਦਲਿਆ, ਹੋੜਾ ਲਾਇਆ ਹੈ, ਤੇ ਜਿਹੜੀ ਮਾਤਰਾ ਬਦਲ ਕੇ ਲਿਖੀ ਹੈ ਉਹ ਉਚਾਰਨ ਵਿੱਚ ਆਉਂਦੀ ਹੈ। ਇਸੇ ਕਰਕੇ ਆਪਾਂ ਅਣਦਿਨ ਨਹੀਂ ਪੜ੍ਹਦੇ, ਉੱਥੇ ਪੜ੍ਹਦੇ ਹਾਂ ਅਨ ਦਿਨੋਂ ਮੋਹਿ ਆਹੀ ਪਿਆਸਾ। ਇਹੀ ਨਿਯਮ ਬਾਕੀ ਥਾਵਾਂ ਤੇ ਲਾਗੂ ਹੁੰਦਾ ਹੈ। ਜਿੰਨੇ ਵੀ ਸ਼ਬਦਾਂ ਦਾ ਆਪਾਂ ਉਚਾਰਨ ਕਰਾਂਗੇ, ਜਿਹੜੀ ਬਦਲਵੀਂ ਮਾਤਰਾ ਹੈ ਹਮੇਸ਼ਾ ਉਹਦਾ ਉਚਾਰਨ ਹੋਏਗਾ। ਜੇ ਬਦਲਵੀਂ ਮਾਤਰਾ ਹੋੜਾ ਹੈ ਤੇ ਹੋੜੇ ਦਾ ਉਚਾਰਨ, ਜੇ ਬਦਲਵੀਂ ਮਾਤਰਾ ਔਂਕੜ ਹੈ ਤੇ ਫਿਰ ਔਂਕੜ ਦਾ ਉਚਾਰਨ ਕੀਤਾ ਜਾਏਗਾ। ਸੋ ਕਹਿਣ ਤੋਂ ਮੁਰਾਦ ਜਿਸ ਢੰਗ ਦੇ ਨਾਲ ਸੱਚੇ ਪਾਤਸ਼ਾਹ ਨੇ ਬਾਣੀ ਨੂੰ ਲਿਖਿਆ ਹੈ, ਉਹਦੇ ਨਿਯਮਾਂ ਨੂੰ ਸਮਝਣਾ ਸਾਡੇ ਵਾਸਤੇ ਬੜਾ ਜ਼ਰੂਰੀ ਹੈ। ਔਰ ਦੇਖੋ, ਜਿਹੜੇ ਲੋਕ ਇਸ ਗੱਲ ਦੀ ਜਿੱਦ ਕਰਦੇ ਨੇ ਕਿ ਅਸੀਂ ਆਪਣੇ ਕੋਲੋਂ ਕਿਸੇ ਵੀ ਜਗ੍ਹਾ ਤੇ ਗੁਰਬਾਣੀ ਦੇ ਵਿੱਚ ਬਿੰਦੀ ਦੀ ਵਰਤੋਂ ਨਹੀਂ ਕਰਨੀ, ਬੜੇ ਵੀਰ ਇਸ ਗੱਲ ਦੀ ਜਿੱਦ ਕਰਦੇ ਵੀ ਅਸੀਂ ਲਾਉਣੀ ਹੀ ਨਹੀਂ ਕਿਸੇ ਜਗ੍ਹਾ ਤੇ। ਪਰ ਸੱਚ ਇਹ ਹੈ, ਜੇ ਤੁਸੀਂ ਆਪ ਤੇ ਜੇ ਤੁਸੀਂ ਵਿਚਾਰ ਕੇ ਬਾਣੀ ਨਹੀਂ ਪੜ੍ਹੋਗੇ ਤੇ ਬੇਰਸੀ ਹੋ ਜਾਏਗੀ, ਉਹਦੇ ਵਿੱਚ ਰਸ ਨਹੀਂ ਬਣੇਗਾ। ਜਿਵੇਂ ਅਸੀਂ ਜੇ ਬਾਣੀ ਉਚਾਰਨ ਕਰਨ ਲੱਗਿਆ ਅੱਧਕ ਦੀ ਵਰਤੋਂ ਨਹੀਂ ਕਰਾਂਗੇ ਤੇ ਬੇਰਸੀ ਹੋ ਜਾਂਦੀ ਹੈ। ਕਿੰਨੇ ਸ਼ਬਦ ਨੇ ਜੀ, ਜਿਵੇਂ ਮੁਸਲਾ ਸ਼ਬਦ ਆਉਂਦਾ ਬਾਣੀ ਦੇ ਵਿੱਚ, ਆਪਾਂ ਸਾਰਿਆਂ ਨੂੰ ਪਤਾ ਹੈ ਅਸਲ ਸ਼ਬਦ ਹੈ ਮੁਸੱਲਾ। ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਂਦਨਾ ਦਿਲ ਅੰਧਿਆਰੀ ਰਾਤ। ਸਭ ਨੂੰ ਪਤਾ ਹੈ ਸਹੀ ਉਚਾਰਨ ਮੁਸੱਲਾ ਹੀ ਕਰਨਾ ਹੈ ਤੇ ਸਾਰੇ ਅੱਧਕ ਲਾ ਕੇ ਹੀ ਕਰਦੇ ਨੇ, ਹਾਲਾਂਕਿ ਅੱਧਕ ਲੱਗਾ ਨਹੀਂ ਹੋਇਆ। ਮੁਸਲਾ ਪੜਾਂਗੇ ਤੇ ਅਰਥ ਹੀ ਨਹੀਂ ਬਣਨੇ। ਇਸੇ ਤਰੀਕੇ ਦੇ ਨਾਲ ਕਈ ਥਾਵਾਂ ਤੇ ਸ਼ਬਦ ਫਰੀਦਾ ਗੱਲੀ ਸੋ ਸੱਜਣ ਵੀ ਅੱਧਕ ਨਹੀਂ ਲੱਗਾ ਹੋਇਆ, ਪਰ ਅਸੀਂ ਲਾਉਨੇ ਆ ਤੇ ਸਾਨੂੰ ਪਤਾ ਹੈ ਕਿ ਇੱਥੇ ਗੱਲਾਂ ਦੀ ਗੱਲ ਹੋ ਰਹੀ ਹੈ। ਫਰੀਦਾ ਗੱਲੀ ਸੋ ਸੱਜਣ ਵੀ, ਗੱਲਾਂ ਵਾਲੇ ਤਾਂ ਵੀ ਸੱਜਣ ਮਿਲ ਜਾਣਗੇ, ਪਰ ਜਿਹੜਾ ਸਾਥ ਨਿਭਾਉਣ ਵਾਲਾ ਹੈ ਉਹ ਸੱਜਣ ਸੰਸਾਰ ਤੇ ਕੋਈ ਵਿਰਲਾ ਟਾਵਾਂ ਹੈ। ਸੋ ਜਿਵੇਂ ਆਪਾਂ ਵਿਚਾਰ ਕੇ ਬਾਣੀ ਪੜ੍ਹਨ ਲੱਗਿਆ ਅੱਧਕ ਦੀ ਵਰਤੋਂ ਕਰਦੇ ਹਾਂ, ਉਹਦੇ ਤੋਂ ਬਿਨਾਂ ਬੇਰਸੀ ਹੋ ਜਾਏਗੀ। ਇਸੇ ਤਰੀਕੇ ਦੇ ਨਾਲ ਗੁਰਬਾਣੀ ਵਿੱਚ ਜਿੰਨਾ ਥਾਵਾਂ ਤੇ ਜ਼ਰੂਰਤ ਹੈ ਅਰਥਾਂ ਦੇ ਹਿਸਾਬ ਦੇ ਨਾਲ ਉਹਨਾਂ ਥਾਵਾਂ ਤੇ ਬਿੰਦੀ ਦੀ ਵਰਤੋਂ ਹੋਏਗੀ। ਉਹਦੇ ਤੋਂ ਬਿਨਾਂ ਤੁਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕੋਗੇ। ਜਿਵੇਂ ਪਿਛਲੇ ਦਿਨੀ ਵੀ ਦਾਸ ਨੇ ਇੱਕ ਵੀਡੀਓ ਪਹਿਲਾਂ ਵੀ ਤਿਆਰ ਕੀਤੀ ਸੀ, ਉਹਦੇ ਵਿੱਚ ਵੀ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਡੱਡਾ ਤੇ ਡੱਡਾਂ ਦੋਨਾਂ ਦਾ ਫਰਕ ਤੇ ਰੱਖੋਗੇ ਨਾ ਪਾਠ ਦਾ ਉਚਾਰਨ ਕਰਨ ਲੱਗੇ। ਡੱਡਾ ਡਰ ਉਪਜੇ ਡਰ ਜਾਈ, ਇੱਥੇ ਡੱਡਾ ਅੱਖਰ ਪੰਜਾਬੀ ਦਾ ਜਿਹੜਾ ਵਰਣਮਾਲਾ ਦਾ ਅੱਖਰ ਡੱਡਾ, ਇੱਥੇ ਉਹਦੀ ਗੱਲ ਹੋ ਰਹੀ ਹੈ। ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੈ। ਹੰਸ ਹੀਰੇ ਮੋਤੀ ਚੁਗਦੇ ਨੇ, ਬਗਲੇ ਡੱਡਾਂ ਭਾਲਣ ਜਾਂਦੇ ਨੇ। ਹੁਣ ਡੱਡਾ ਪੰਜਾਬੀ ਵਰਣਮਾਲਾ ਦਾ ਡੱਡਾ ਅੱਖਰ ਤੇ ਡੱਡਾਂ, ਇਹਨਾਂ ਦਾ ਫਰਕ ਦਰਸਾਉਣ ਵਾਸਤੇ ਤੁਹਾਨੂੰ ਡੱਡਾਂ ਦੇ ਕੰਨੇ ਦੇ ਉੱਪਰ ਬਿੰਦੀ ਦਾ ਉਚਾਰਨ ਕਰਨਾ ਪਏਗਾ।
ਇਸੇ ਤਰ੍ਹਾਂ ਬਾਣੀ ਵਿੱਚ ਮੋਰੀ ਤੇ ਮੋਰੀ ਦੋਨਾਂ ਦਾ ਫਰਕ ਤੇ ਰੱਖਣਾ ਪਏਗਾ ਨਾ। ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ, ਮੇਰੀ ਇਹ ਭੈਣੇ ਸਾਉਣ ਦਾ ਮਹੀਨਾ ਆ ਗਿਆ ਤੇ ਮੋਰਾਂ ਨੇ ਪੈਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਣ ਕੀਰਤ ਨਿਧ ਮੋਰੀ, ਉੱਥੇ ਮੋਰੀ ਦਾ ਅਰਥ ਆਪਣੇ ਆਪ ਦੇ ਅਰਥਾਂ ਦੇ ਵਿੱਚ ਆ ਗਿਆ। ਇਸੇ ਤਰੀਕੇ ਨਾਲ ਰਾਜਾ ਤੇ ਰਾਜਾਂ ਦੋਨਾਂ ਦੇ ਵਿੱਚ ਫਰਕ ਸਾਨੂੰ ਰੱਖਣਾ ਪਏਗਾ। ਕੋ ਹਰ ਸਮਾਨ ਨਹੀਂ ਰਾਜਾ, ਉੱਥੇ ਰਾਜਾ ਬਾਦਸ਼ਾਹ ਦੇ ਅਰਥਾਂ ਦੇ ਵਿੱਚ ਹੈ। ਹਰ ਜੀਉ ਤੇਰੀ ਦਾਤੀ ਰਾਜਾਂ, ਹੇ ਹਰੀ ਜੀ ਮੈਂ ਤੁਹਾਡੀਆਂ ਦਾਤਾਂ ਨਾਲ ਰੱਜਦਾ ਹਾਂ, ਰਾਜਾਂ, ਉੱਥੇ ਸਾਨੂੰ ਜੱਜੇ ਦੇ ਕੰਨੇ ਤੇ ਬਿੰਦੀ ਸਹਿਤ ਇਹਦਾ ਉਚਾਰਨ ਕਰਨਾ ਪਏਗਾ। ਇਸੇ ਤਰੀਕੇ ਨਾਲ ਸਾਈ ਅਤੇ ਸਾਈਂ ਦੋਨਾਂ ਦਾ ਫਰਕ ਦਰਸਾਉਣ ਵਾਸਤੇ ਬਿੰਦੀ ਦਾ ਉਚਾਰਨ ਹੋਏਗਾ। ਇੱਕ ਜਗ੍ਹਾ ਤੇ ਬਾਣੀ ਵਿੱਚ ਆਉਂਦਾ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਸਾਈਂ ਸਾਈਂ, ਹਾਲਾਂਕਿ ਬਿੰਦੀ ਲੱਗੀ ਨਹੀਂ ਹੋਈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਸਾਈਂ ਦਾ ਨਾਮ, ਪਰਮਾਤਮਾ ਦਾ ਨਾਮ ਅਨਮੋਲ ਹੈ ਜਿਹਦੀ ਕੀਮਤ ਕੋਈ ਨਹੀਂ ਜਾਣਦਾ। ਪਰ ਸਾਈ ਵਸਤ ਪ੍ਰਾਪਤ ਹੋਈ ਜਿਸਿਉ ਲਾਇਆ ਹੇਤ, ਉੱਥੇ ਸਾਈ ਪੜ੍ਹਨਾ ਪਏਗਾ ਕਿਉਂਕਿ ਸਾਈ ਦਾ ਅਰਥ ਬਣਦਾ ਉਹ, ਹਾਲਾਂਕਿ ਲਿਖਿਆ ਦੋਨਾਂ ਥਾਵਾਂ ਤੇ ਬਿੰਦੀ ਤੋਂ ਬਿਨਾਂ ਹੈ। ਸੋ ਸਾਈਂ ਤੇ ਸਾਈ ਇਹਨਾਂ ਦਾ ਫਰਕ ਰੱਖ ਕੇ ਪਾਠ ਕਰਾਂਗੇ ਆਪਾਂ। ਇਸੇ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਉਦਾਹਰਨਾਂ ਬਾਣੀ ਵਿੱਚੋਂ ਦਿੱਤੀਆਂ ਜਾ ਸਕਦੀਆਂ ਨੇ। ਸੋ ਕਹਿਣ ਤੋਂ ਮੁਰਾਦ ਇਹ ਹੈ, ਅਸੀਂ ਗੁਰਬਾਣੀ ਦੀ ਕਿਸੇ ਤੁਕ ਦੀ ਦੁਰਵਰਤੋਂ ਨਾ ਕਰੀਏ। ਜਦੋਂ ਅਸੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇਸ ਤੁਕ ਦੀ ਆਪਣੇ ਢੰਗ ਨਾਲ ਵਰਤੋਂ ਕਰਨ ਲੱਗ ਪੈਂਦੇ ਹਾਂ, ਅਖੇ ਗੁਰੂ ਸਾਹਿਬ ਨੇ ਕਿਹਾ ਅੱਖਰ ਲਿਖੇ ਸੇਈ ਗਾਵਾਂ ਅਵਰ ਨਾ ਜਾਣਾ ਬਾਣੀ, ਜਦ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਜਗ੍ਹਾ ਤੇ ਉਸ ਤੁਕ ਦੇ ਹੋਰ ਅਰਥ ਲਏ ਨੇ। ਗੁਰੂ ਜੀ ਤਾਂ ਇਹ ਸਮਝਾ ਰਹੇ ਨੇ ਭਾਈ ਜਦੋਂ ਅਸੀਂ ਮਾੜੇ ਕਰਮ ਕਰ ਕਰਕੇ ਆਪਣਾ ਸੁਭਾਅ ਹੀ ਮਾੜਾ ਬਣਾ ਕੇ ਬਹਿ ਜਾਵਾਂਗੇ, ਫਿਰ ਅਸੀਂ ਉਹੀ ਅੱਖਰ ਵਾਰ-ਵਾਰ ਗਾਈ ਜਾਵਾਂਗੇ। ਜਿਹਨੂੰ ਚੋਰੀ ਕਰਨ ਦਾ ਸੁਭਾਅ ਪੈ ਗਿਆ ਚੋਰੀਆਂ ਕਰਦਾ ਰਹੇਗਾ, ਜਿਹਨੂੰ ਝੂਠ ਬੋਲਣ ਦਾ ਸੁਭਾਅ ਪੈ ਗਿਆ ਝੂਠ ਹੀ ਬੋਲਦਾ ਰਹੇਗਾ, ਉਹ ਮਾੜੇ ਕੰਮਾਂ ਦੇ ਵਿੱਚ ਪੈ ਜਾਂਦਾ ਹੈ। ਉਹਨਾਂ ਤੁਕਾਂ ਦੇ ਉਹ ਅਰਥ ਬਣਦੇ ਨੇ। ਸੋ ਆਓ ਆਪਾਂ ਬਾਣੀ ਨੂੰ ਵਿਚਾਰਨ ਦਾ ਯਤਨ ਕਰੀਏ। ਉਂਝ ਸਤਿਗੁਰੂ ਦੀ ਬਾਣੀ ਅਥਾਹ ਹੈ, ਇਹਦਾ ਕਦੇ ਕਿਸੇ ਨੇ ਅੰਤ ਨਹੀਂ ਜਾਣਿਆ। ਕੋਈ ਬੰਦਾ ਦਾਅਵਾ ਨਹੀਂ ਕਰ ਸਕਦਾ ਸਤਿਗੁਰੂ ਦੀ ਪਾਵਨ ਬਾਣੀ ਬਾਰੇ ਕਿ ਉਹਨੇ ਬਾਣੀ ਦਾ ਸ਼ੁੱਧ ਉਚਾਰਨ ਸਿੱਖ ਲਿਆ ਹੈ। ਇਹ ਤਾਂ ਸਤ ਸਾਧ ਸੰਗਤ ਜੀ ਯਤਨ ਹੁੰਦਾ ਹੈ ਵੀ ਆਪਾਂ ਕੋਸ਼ਿਸ਼ ਕਰੀਏ ਕਿ ਜਿੰਨਾ ਆਪਾਂ ਕਰ ਸਕਦੇ ਹਾਂ ਓਨਾ ਸਤਿਗੁਰੂ ਦੀ ਬਾਣੀ ਨੂੰ ਵਿਚਾਰ ਕੇ ਸੋਹਣੇ ਢੰਗ ਨਾਲ ਪੜ੍ਹੀਏ ਤੇ ਉਹਦੇ ਤੋਂ ਬਾਅਦ ਆਪਣੇ ਜੀਵਨ ਦੇ ਵਿੱਚ ਕਮਾਈਏ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।